ਹਾਂਜੀ ਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡੇ? ਠੀਕ ਠਾਕ ਜੋ? ਵੀਰ ਜੀ, ਆਪਾਂ ਅੱਜ ਆਏ ਅੰਮ੍ਰਿਤਸਰ ਤੋਂ ਹੋਏ ਆਪਾਂ ਲਾਈਵ। ਮੇਰੇ ਪੇਜ ਤੇ ਤੁਹਾਡਾ ਸਵਾਗਤ ਭੈਣ ਭਰਾਵਾਂ ਵੀਰਾਂ ਦਾ ਸਾਰਿਆਂ ਦਾ। ਤੇ ਜੁੜ ਜਾਓ ਵੀਰ ਜੀ ਆਪਣੇ ਨਾਲ ਵੱਧ ਤੋਂ ਵੱਧ। ਤੁਹਾਨੂੰ ਮੈਂ ਲੋਕੇਸ਼ਨ ਦਿਖਾਉਣਾ ਵਾ ਇੱਧਰ ਦੀ, ਆ ਤੁਸੀਂ ਵੇਖ ਸਕਦੇ ਜੋ। ਇੱਧਰ ਵੇਖੋ, ਮਿਲ ਡਾਊਨਸ ਆ। ਤੇ ਆਪਣੇ ਇੱਧਰ, ਹਾਂਜੀ, ਆਹ ਵੇਖੋ ਮਾਰਕੀਟ ਹੈ, ਡੀ ਬਲਾਕ ਦੀ ਮਾਰਕੀਟ ਆ। ਤੇ ਆਪਣੇ ਭਰਾ ਜੁੜ ਜਾਓ ਵੱਧ ਤੋਂ ਵੱਧ ਸਾਰੇ। ਤੇ ਜੁੜ ਜਾਓ ਵੀਰ ਜੀ ਵੱਧ ਤੋਂ ਵੱਧ ਆਪਣੇ ਨਾਲ, ਲਾਈਕ ਕਰੀ ਜਾਓ, ਕਮੈਂਟ ਕਰੀ ਜਾਓ ਆਪਣੇ ਨਾਲ ਵੱਧ ਤੋਂ ਵੱਧ। ਤੇ ਜੁੜ ਜਾਓ ਭੈਣ ਭਰਾ ਆਪਣੇ ਨਾਲ। ਤੇ ਆਪਾਂ ਵੀਰ ਜੀ ਆਏ ਅੰਮ੍ਰਿਤਸਰ ਤੇ ਜੁੜ ਜਾਓ ਵੀਰ ਜੀ ਵੱਧ ਤੋਂ ਵੱਧ ਆਪਣੇ ਨਾਲ। ਲਾਈਕ ਕਰੀ ਜਾਓ, ਕਮੈਂਟ ਕਰੀ ਜਾਓ ਤੇ ਮੇਰੇ ਚੈਨਲ ਨੂੰ ਕਰ ਲਓ ਫਾਲੋ। ਤੇ ਬਾਕੀ ਆਵਾਜ਼ ਮੇਰੇ ਤੱਕ ਸਹੀ ਆ ਰਹੀ ਆ, ਕਮੈਂਟ ਕਰਕੇ ਦੱਸੋ ਵੀਰ ਜੀ। ਤੇ ਕਮੈਂਟ ਕਰੀ ਜਾਓ, ਲਾਈਕ ਕਰੀ ਜਾਓ ਨਾਲ ਨਾਲ ਆਪਾਂ ਨੂੰ। ਜੁੜ ਜਾਓ, ਜੁੜ ਜਾਓ, ਜੁੜ ਜਾਓ, ਜੁੜ ਜਾਓ ਵੀਰ ਜੀ, ਜੁੜ ਜਾਓ ਵੱਧ ਤੋਂ ਵੱਧ। ਲਾਈਕ, ਸ਼ੇਅਰ, ਕਮੈਂਟ ਕਰੋ ਵੀਰ ਜੀ ਆਪਾਂ ਨੂੰ। ਤੇ ਭੈਣ ਭਰਾਵਾਂ ਨੂੰ ਰਿਕੁਐਸਟ ਹੈਗੀ ਵੀਰ ਜੀ, ਲਾਈਕ ਹੀ ਕਰੀ ਜਾਓ ਤੇ ਮੇਰੇ ਚੈਨਲ ਨੂੰ ਨਾਲੇ ਫਾਲੋ ਕਰੋ। ਜੁੜੋ, ਜੁੜੋ, ਜੁੜੋ ਵੀਰ ਜੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਆਪਾਂ ਨੂੰ ਵੱਧ ਤੋਂ ਵੱਧ। ਤੁਹਾਡੇ ਰਿਕੁਐਸਟ ਆ ਤੇ ਜੁੜ ਜਾਓ ਵੀਰ ਜੀ ਵੱਧ ਤੋਂ ਵੱਧ ਆਪਣੇ ਨਾਲ। ਕਰ ਦਿਓ, ਕਰ ਦਿਓ ਵੀਰ ਜੀ, ਕਮੈਂਟ ਕਰ ਦਿਓ, ਲਾਈਕ ਕਰ ਦਿਓ। ਆਪਣੇ ਭਰਾ ਜਿਹੜੇ ਜੁੜਦੇ ਪਏ ਆ, ਕਮੈਂਟ, ਲਾਈਕ, ਸ਼ੇਅਰ ਕਰੋ ਵੀਰ ਜੀ। ਧੰਨਵਾਦ ਤੁਹਾਡਾ। ਜੁੜ ਜਾਓ, ਜੁੜ ਜਾਓ ਵੀਰ ਜੀ, ਲਾਈਕ, ਸ਼ੇਅਰ, ਕਮੈਂਟ ਕਰੋ ਆਪਾਂ ਨੂੰ। ਜੁੜ ਜਾਓ ਵੱਧ ਤੋਂ ਵੱਧ ਆਪਣੇ ਨਾਲ ਵੀਰ ਜੀ, ਜੁੜੋ। ਕਮੈਂਟ ਕਰੀ ਜਾਓ, ਲਾਈਕ ਕਰੀ ਜਾਓ ਵੱਧ ਤੋਂ ਵੱਧ ਆਪਾਂ ਨੂੰ ਵੀਰ ਜੀ। ਕਰ ਦਿਓ, ਕਰ ਦਿਓ ਵੀਰ ਜੀ, ਕਮੈਂਟ ਕਰ ਦਿਓ, ਲਾਈਕ ਕਰ ਦਿਓ। ਕਿੱਥੇ ਚਲ ਗਏ ਆਪਣੇ ਭਰਾ? ਜੁੜਦੇ ਨਹੀਂ, ਨਾਰਾਜ਼ਗੀ ਹੋਈ ਵੀਰ ਜੀ। ਵੀਰ ਜੀ, ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੀ ਜਾਓ, ਜੁੜੋ ਵੱਧ ਆਪਣੇ ਨਾਲ।